ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਦਾ ਵਲੌਗ ਹੈ ਕਿ ਆਪਣੇ ਪੰਪ ਦੀ ਸੀਲ ਲੀਕ ਹੋ ਗਈ ਤਕਰੀਬਨ ਲਗਭਗ ਅੱਜ ਤੋਂ 3-4 ਦਿਨ ਹੋ ਗਏ, 4-5 ਦਿਨ। ਤੇ ਅਸੀਂ ਵੀ ਥੋੜ੍ਹੀ ਜਿਹੀ ਅਣਗਹਿਲੀ ਕਰੀ ਜਾਂਦੇ ਕਿ ਇਹਨੂੰ ਕੀ ਪਾਣਾ ਯਾਰ, ਚੱਲ ਜਦੋਂ ਮਸ਼ੀਨ ਵਿਹਲੀ ਫ੍ਰੀ ਹੋਊਗੀ ਤਾਂ ਫਿਰ ਪਾ ਲਵਾਂਗੇ। ਇਹ ਚੱਲਣ ਦੀ ਅਜੇ ਕੀ ਹੋਣ ਲੱਗਾ ਇਹਨੂੰ। ਤੇ ਇਹ ਜੀ ਦੇਖੋ ਥੱਲੇ ਇੱਥੋਂ ਲੀਕ ਆ, ਕਿੰਨਾ ਤੇਲ ਥੱਲੇ ਕਾਲਾ ਦੇਖੋ ਕਿੰਨਾ, ਘੱਟੋ ਘੱਟ 3-4 ਲੀਟਰ ਹੋਊਗਾ, 5 ਲੀਟਰ, ਯਾਨੀ ਕਿ ਜ਼ਿਆਦਾ ਹੀ ਲੀਕ ਕਰਦਾ। ਤੇ ਆਪਾਂ ਅੱਜ ਪਾਉਣ ਲੱਗੇ ਸੀਲ, ਕਿ ਚਲੋ 2-4 ਵਿੱਘੇ ਘੱਟ ਵੱਢਣ ਦੇ ਪੈਸੇ ਕਿਹੜੇ ਬਚਦੇ ਆ ਇੱਥੇ, ਵਿੱਘੇ ਦਾ 200 ਰੁਪਈਆ ਬਚਦਾ ਸਾਰਾ, ਯਾਨੀ ਕਿ ਸਾਰੀ ਦਿਹਾੜੀ 5000 ਰੁਪਈਆ ਕਮਾਈ ਹੁੰਦੀ ਆ। ਤੇ ਆਪਾਂ ਨੇ ਐਵੇਂ ਜ਼ਰੂਰ ਕਾਹਦੇ ਵਾਸਤੇ ਇੰਨਾ ਤੇਲ ਡੁੱਲੀ ਜਾਂਦਾ ਥੱਲੇ, ਨੁਕਸਾਨ ਕਰਨਾ, ਆਪਾਂ ਸੀਲ ਪਾ ਹੀ ਦਿੰਦੇ। ਹੁਣ ਜੀ ਆਪਾਂ ਪਾਉਣੀ ਇਹਦੀ ਸੀਲ, ਤੇ ਸੀਲ ਪਾ ਕੇ ਤੇ ਉਸ ਤੋਂ ਬਾਅਦ ਜੀ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਹੜੇ ਤਰੀਕੇ ਨਾਲ ਪਊਗੀ, ਕੀ ਹਿਸਾਬ ਕਿਤਾਬ ਲੱਗੂਗਾ ਇਹਦਾ। ਤੇ ਬਾਕੀ ਜੀ ਤੁਹਾਨੂੰ ਬਾਅਦ ਚ ਦਿਖਾਉਂਦੇ ਹੁਣ, ਕਿਉਂਕਿ ਟਾਈਮ ਥੋੜ੍ਹਾ, ਆਪਾਂ ਪੰਪ ਖੋਲ੍ਹਣਾ, ਖੋਲ੍ਹ ਕੇ ਤੇ ਸੀਲ ਪਾਵਾਂਗੇ, ਤੁਹਾਨੂੰ ਟਾਈਮ ਹੀ ਦੱਸਾਂ ਕਿੰਨਾ ਲੱਗੂਗਾ। ਤੇ ਤੁਹਾਨੂੰ ਦਿਖਾਉਂਦੇ ਜੀ ਸੀਲ ਕਿਹੜੀ ਲੀਕ ਆ, ਕਿੱਥੋਂ ਲੀਕ ਆ, ਕੀ ਚੱਕਰ ਆ। ਖੁੱਲ੍ਹਿਆ ਪਿਆ ਜੀ ਪੰਪ ਤੇ ਇੱਥੇ ਸੀਲ ਪੈਣੀ ਆਪਣੇ ਇੱਥੇ, ਇਹ ਆਪਾਂ ਪਲੇਟ ਖੋਲ੍ਹਣੀ ਪਊਗੀ। ਪੰਪ ਕੀਤਾ ਜੀ ਪਿੱਛੇ ਆਪਾਂ ਖੋਲ੍ਹ ਕੇ। ਕਿਵੇਂ? ਕਿਵੇਂ? ਕਰੋ ਚੈੱਕ, ਆਹ ਸੀਲ ਲੀਕ ਸੀ ਇੱਥੋਂ ਥੱਲੋਂ, ਤੇ ਇਹਦੇ ਵਿੱਚ ਕੱਢ ਕੇ ਆਪਾਂ ਪਾਉਣੀ ਆ ਸੀਲ। ਪੰਪ ਲਾਤਾ ਜੀ ਥੱਲੋਂ।
ਅੱਜ ਕਿੰਨੇ ਮਸ਼ੀਨ ਚੱਲਣੀ ਹੈ?
ਕਰੋ ਜੀ ਚੈੱਕ। ਦੇਖੋ ਜੀ, ਇਹ ਸੀਲ ਕਰਕੇ ਅਸੀਂ ਥੋੜ੍ਹੀ ਜਿਹੀ ਅਣਗਹਿਲੀ ਕੀਤੀ, ਇਹਦੇ ਕਰਕੇ ਤੇਲ ਬਹੁਤ ਥੱਲੇ ਡੁੱਲਿਆ, ਘੱਟ ਤੋਂ ਘੱਟ 6 ਲੀਟਰ, 7 ਲੀਟਰ ਡੁੱਲ ਗਿਆ ਹੋਊਗਾ। ਯਾਨੀ ਕਿ ਅਸੀਂ ਥੋੜ੍ਹੀ ਜਿਹੀ ਅਣਗਹਿਲੀ ਕਰੀ ਕਿ ਕਾਹਦੇ ਵਾਸਤੇ ਆਪਾਂ ਇਹਨੂੰ ਪਾਉਣਾ, ਬਾਕੀ ਜੀ ਆਪਾਂ ਨੂੰ ਪਾਉਣੀ ਪੈ ਗਈ। ਤੇ ਪਲੇਟ ਖੋਲ੍ਹਦੇ ਹਾਂ ਜੀ, ਖੋਲ੍ਹ ਕੇ ਤੇ ਫਿਰ ਪਹਿਲੇ ਤਾਂ ਗੁਟਕਾ ਜਿਹਾ ਵੱਟਾਂਗੇ ਸਾਹਮਣੇ ਵਾਲਾ। ਫਿਰ ਉਸ ਤੋਂ ਬਾਅਦ ਪਲੇਟ ਖੋਲ੍ਹਾਂਗੇ, ਖੋਲ੍ਹ ਕੇ ਫਿਰ ਸੀਲ ਪਾ ਕੇ ਫਿਰ ਆਪਾਂ ਇਹਨੂੰ ਕਰਦੇ ਹਾਂ ਚਾਲੂ। ਪੈ ਗਈ ਸੀਲ, ਖੋਲ੍ਹ ਕੇ ਸੀਲ ਪਾਤੀ ਆਪਾਂ। ਹੁਣ ਪੰਪ ਵਗੈਰਾ ਕੱਸਦੇ ਹਾਂ, ਕੱਸ ਕੇ ਤੇ ਫਿਰ ਇਹਦਾ ਟਾਈਮ ਕੋਈ ਵੇਖਣਾ ਪਊਗਾ। ਆਹ ਸੀਲ ਪਾਈ ਹੈ ਜੀ ਆਪਾਂ ਪੰਪ ਦੀ, ਤੁਹਾਨੂੰ ਦਿਖਾਇਆ ਸੀ ਪਹਿਲੇ। ਆਹ ਕੱਢੀ ਹੈ, ਦੇਖੋ ਜੀ, ਇਹਦਾ ਸੀਲ ਦਾ ਲੀਕ ਹੋਣ ਦਾ ਕਾਰਨ ਆ ਕਿ ਦੇਖੋ ਸੀਲ ਸਾਈਡਾਂ ਤੋਂ ਹਾਰਡ ਹੋ ਗਈ ਥੋੜ੍ਹੀ ਥੋੜ੍ਹੀ, ਵੀ ਯਾਨੀ ਕਿ ਪੱਕੀ ਹੋ ਗਈ ਆ, ਇਹਦੇ ਕਰਕੇ ਲੀਕ ਕਰੀ ਗਿਆ ਤੇਲ। ਤੇ ਤੇਲ ਦੇਖੋ ਜੀ, ਇਹ ਅਣਗਹਿਲੀ ਕਰਕੇ ਤਕਰੀਬਨ ਆਪਾਂ ਨੇ ਲਗਭਗ 8 ਜਾਂ 10 ਲੀਟਰ ਤੇਲ ਆਪਣਾ ਥੱਲੇ ਡੁੱਲ੍ਹ ਕੇ ਹੋ ਗਿਆ, ਚਿੱਕੜ ਬਹੁਤ ਵੱਜਿਆ ਇੰਜਣ ਦੇ ਥੱਲੇ, ਯਾਨੀ ਕਿ 2 ਲੀਟਰ ਰੋਜ਼ ਦਾ ਪਾਉਣਾ ਪੈਂਦਾ ਸੀ, ਤਾਂ 4 ਦਿਨ ਹੋ ਗਿਆ, 8 ਲੀਟਰ ਦਾ ਆਪਣਾ ਤੇਲ ਤਕਰੀਬਨ ਨੁਕਸਾਨ ਹੋ ਹੀ ਗਿਆ। ਮੋਬਿਲ ਆਇਲ ਦਾ ਨਵਾਂ ਹੀ ਪਾਉਂਦੇ ਰਹੇ ਅਸੀਂ। ਤੇ ਦੇਖੋ ਜੀ, ਇੱਕ ਸਾਡੀ ਅਣਗਹਿਲੀ ਸੀ, ਅਣਗਹਿਲੀ ਕਰਕੇ ਆਪਣਾ ਇਹ ਥੋੜ੍ਹਾ ਜਿਹਾ ਹੁੰਦਾ ਰਿਹਾ, ਯਾਨੀ ਕਿ ਟਾਈਮ ਲੱਗਾ ਜੀ ਇਹਦੇ ਸੀਲ ਤੇ ਤਕਰੀਬਨ ਲਗਭਗ ਲੱਗਾ ਹੋਊਗਾ 40 ਤੋਂ 45 ਮਿੰਟ। ਇੰਨੇ ਟਾਈਮ ਦੇ ਵਿੱਚ ਆਪਾਂ ਸੀਲ ਪਾਤੀ ਤੇ ਮਸ਼ੀਨ ਕਰੀ ਖੜ੍ਹੀ ਆ, ਰੈਡੀ ਕਰਕੇ ਖੜ੍ਹਾਈ ਖੜ੍ਹੀ ਆ। ਹੁਣ ਤੇਲ ਲੈ ਕੇ ਆਉਂਦੇ ਆ, ਡੀਜ਼ਲ, ਯਾਨੀ ਕਿ ਇੱਧਰ ਨਾ ਥੋੜ੍ਹੀ ਡੀਜ਼ਲ ਦੀ ਸਮੱਸਿਆ ਆਉਂਦੀ ਹੈ, ਲੋਕ ਪੈਸੇ ਵਗੈਰਾ ਘੱਟ ਦਿੰਦੇ, ਨਾਲੇ ਏਜੰਟਾਂ ਕੋਲੇ ਕੋਈ ਪੈਸੇ ਦਾ ਵੱਡਾ ਕੋਈ ਮਸਲਾ ਨਹੀਂ ਹੁੰਦਾ ਇੰਨਾ ਵੀ, ਯਾਨੀ ਕਿ ਆਪਣੇ ਕੋਲੋਂ ਨਹੀਂ ਇਹ ਦਿੰਦੇ, ਕਿਉਂਕਿ ਇਹਨਾਂ ਨੇ ਵਿੱਚੋਂ ਹੀ ਕਮਾਈ ਕਰਨੀ ਹੁੰਦੀ ਆ ਆਪਣੇ, ਤੇ ਉੱਥੋਂ ਕਿਸਾਨਾਂ ਕੋਲੋਂ ਹੀ ਲੈ ਕੇ ਪੈਸੇ ਆਪਾਂ ਨੂੰ ਡੀਜ਼ਲ ਦਾ ਇੰਤਜ਼ਾਮ ਆਪਾਂ ਨੂੰ ਬਣਾ ਕੇ ਦੇਣਾ ਪੈਂਦਾ ਇਹਨਾਂ ਨੂੰ। ਤੇ ਆਹ ਦੇਖੋ ਜੀ, ਆਪਾਂ ਬੈਰਿੰਗ ਦਾ ਜੁਗਾੜ ਲਾਇਆ ਸੀ, ਤੁਹਾਨੂੰ ਦਿਖਾਇਆ ਸੀ, ਅਜੇ ਤੱਕ ਬੈਰਿੰਗ ਹੱਲਿਆ ਨਹੀਂ। UC bearing ਪਾਇਆ 207। ਤੇ ਦੇਖੋ ਜੀ ਕਿੰਨਾ ਫਿਟਿੰਗ ਹੈ। ਤੇ ਆਪਾਂ ਨੂੰ ਇੱਕ ਤੁਹਾਨੂੰ ਹੋਰ ਬੰਦੇ ਨੇ ਆਪਾਂ ਨੂੰ ਕਮੈਂਟ ਕੀਤਾ, ਸੁਖਵਿੰਦਰ ਸਿੰਘ ਆ, ਸੁਖਵਿੰਦਰ ਸਿੰਘ ਆ ਜੀ। ਤੇ ਇਹ ਬੰਦਾ ਆਪਾਂ ਨੂੰ ਇਹ ਨਹੀਂ ਪਤਾ ਇਹਦੇ ਬਾਰੇ ਕਿੱਥੋਂ ਦਾ ਇਹ, ਕਿੱਥੋਂ ਦਾ ਨਹੀਂ ਹੈਗਾ। ਤੇ ਇਹਨੇ ਕਮੈਂਟ ਕੀਤਾ ਕਿ ਤੂੰ ਮਸ਼ੀਨ ਟਰੈਕਟਰ ਵਾਲੀ ਚਲਾਉਂਦਾ ਰਿਹਾ ਸਾਈਡ ਵਾਲੀ, ਤੈਨੂੰ ਸ਼ੱਕੂ ਦਾ ਪਤਾ ਨਹੀਂ ਟਰੈਕਟਰ ਵਾਲੀ ਨੂੰ ਕੀ ਕਿ 90 ਦੇ ਵਿੱਚ ਬੰਦ ਹੋ ਗਈ ਹੈ। ਸਾਈਡ ਟਰੈਕਟਰ ਜਿੱਧਰ ਚੱਲਦਾ ਸੀ, ਮੈਨੂੰ ਕਹਿੰਦਾ 90 'ਚ ਬੰਦ ਹੋ ਗਈ ਆ, ਤੈਨੂੰ ਕੋਈ ਸ਼ੱਕੂ ਦਾ ਪਤਾ ਨਹੀਂ ਹੈਗਾ, ਤੂੰ ਟਰੈਕਟਰ ਸਮਾਨ ਹੋਰ ਨੂੰ ਹੋਰ ਦੱਸੀ ਜਾਂਦਾ। ਤੇ ਮੈਂ ਇਹਨੂੰ ਇਹ ਕਹਿੰਦਾ ਕਿ ਆਪਣਾ ਇੱਕ ਵਾਰ ਨੰਬਰ ਸੈਂਡ ਕਰ ਮੈਨੂੰ, ਤੇ ਤੈਨੂੰ ਮੈਂ ਸਾਰਾ ਦੱਸੂੰਗਾ ਕਿੱਥੇ ਚਲਾਉਂਦਾ ਰਿਹਾ, ਕੀ ਕੁਛ, ਕਿਹੜਾ ਕੰਮ ਕੀਤਾ, ਕਿਹੜਾ ਨਹੀਂ ਕੀਤਾ ਆਪਾਂ ਨੇ। ਤੇ ਇਹ ਕਮੈਂਟ ਕਰਨ ਲੱਗਾ ਪਹਿਲੇ ਸੋਚ ਲਿਆ ਕਰੋ ਕਿ ਆਪਾਂ ਕਮੈਂਟ ਕਿਹੜੇ ਤਰੀਕੇ ਨਾਲ ਕਰਨਾ ਬੰਦੇ ਨੂੰ। ਤੇ ਮੈਨੂੰ ਆਪਣਾ ਨੰਬਰ ਦੇ ਦੇ ਜਾਂ ਮੇਰੇ ਨੰਬਰ ਨਾਲ ਗੱਲ ਕਰ। ਨੰਬਰ ਮੈਂ ਦਿੰਦਾ ਤੈਨੂੰ 9851969973। ਇਹਦੇ ਤੋਂ ਤੂੰ ਮੈਨੂੰ ਕਾਲ ਕਰੀਂ ਤੇ ਤੈਨੂੰ ਮੈਂ ਦੱਸਾਂਗਾ, ਉਹ ਬੰਦਿਆਂ ਦਾ ਐਡਰੈਸ ਵੀ ਦੱਸੂੰਗਾ ਤੈਨੂੰ, ਗੱਲ ਵੀ ਕਰਾਊਂਗਾ ਤੇਰੀ, ਤੇ ਸਾਰਾ ਕੁਝ ਦੱਸੂੰਗਾ ਵੀ ਕਿਹਦੀ ਮਸ਼ੀਨ ਕਿੱਥੇ ਚਲਾਉਂਦਾ ਰਿਹਾ ਮੈਂ, ਡਰਾਈਵਰੀ ਕਰਦਾ ਰਿਹਾ ਪਹਿਲੇ, ਸਾਰਾ ਤੈਨੂੰ ਦੱਸਾਂਗਾ ਮੈਂ ਕਿਹੜੇ ਪਿੰਡ ਚਲਾਉਂਦਾ। ਤੇ ਤੈਨੂੰ ਮੈਂ ਇਹ ਵੀ ਗੱਲ ਕਰਦਾ ਕਿ ਮਸ਼ੀਨਾਂ ਅਜੇ ਵੀ ਸਾਈਡ ਵਾਲੇ ਹੈਗੀਆਂ ਨੇ ਸਾਡੇ ਏਰੀਏ 'ਚ। ਤੂੰ ਕਿਤੇ ਸਭ ਮੈਨੂੰ ਆਪਣਾ ਨੰਬਰ ਦੇ ਤੇ ਤੈਨੂੰ ਮੈਂ ਦੱਸੂੰਗਾ ਸਭ ਕੁਝ ਕਿੱਥੇ ਮਸ਼ੀਨਾਂ। ਸੁਖਵਿੰਦਰ ਸਿੰਘ ਨਾਂ ਹੈ ਜੀ ਇਹਦਾ, ਤੇ ਇਹਦਾ 9905 ID ਆ, ਤੇ ਇਹਨੇ ਆਪਾਂ ਨੂੰ ਥੋੜ੍ਹਾ ਗਲਤ ਕਮੈਂਟ ਕੀਤਾ। ਤੇ ਜੇ ਤੂੰ ਵੀਰ ਮੇਰਾ ਕਮੈਂਟ ਕੀਤਾ ਨਾ, ਤਾਂ ਮੈਨੂੰ ਆਪਣਾ ਨੰਬਰ ਜ਼ਰੂਰ ਸੈਂਡ ਕਰੀਂ, ਮੈਂ ਤੇਰੇ ਨਾਲ ਗੱਲਬਾਤ ਕਰੂੰਗਾ, ਤੈਨੂੰ ਪੁੱਛੂੰਗਾ ਤੂੰ ਕੀ ਕੁਝ ਜਾਣਦਾ। ਜੇ ਤੂੰ ਮੈਨੂੰ ਕਹਿੰਦਾ ਦੱਸਦਾ ਕਿ ਤੈਨੂੰ ਕਿਸੇ ਚੀਜ਼ ਦਾ ਪਤਾ ਨਹੀਂ ਹੈਗਾ, ਇਹ ਨਹੀਂ ਹੈਗਾ, ਤੇ ਤੈਨੂੰ ਮੈਂ ਇਹ ਵੀ ਦੱਸਾਂਗਾ ਕਿ ਕਿੰਨੀ ਉਮਰ ਆ ਮੇਰੀ, ਸਾਰਾ ਕੁਝ ਤੈਨੂੰ ਐਡਰੈਸ ਦੱਸੂੰਗਾ ਮੈਂ। ਬੰਦੇ ਆਪਣੇ ਜਿਹੜੇ ਆ, ਕਈ ਮੇਰੇ ਵੀਰ ਤਾਂ ਹੈਗੇ ਆ ਬਹੁਤ ਵਧੀਆ ਬੰਦੇ, ਤੇ ਕਈ ਮੇਰੇ ਵਿੱਚੋਂ ਤੁਹਾਨੂੰ ਪਤਾ ਹੀ ਹੈ, 100 ਦੇ ਵਿੱਚੋਂ ਇੱਕ ਹੀ ਨਸਲ ਹੁੰਦੀ ਇੱਦਾਂ ਦੀ, ਜਿਹਨੇ ਕੋਈ ਇੱਦਾਂ ਗਲਤ ਗੁਲਤ ਲਿਖਣਾ ਹੁੰਦਾ।
ਤੇ ਉਹ ਅੱਖਾਂ ਦੇ ਸਾਹਮਣੇ ਆ ਜਾਂਦਾ ਬੰਦਾ। ਤੇ ਹੁਣ ਦੇਖੋ ਜੀ, ਗੋਰੀ ਭੱਜਿਆ। ਗੋਰੀ ਦੇ ਕਮੈਂਟ ਤੁਸੀਂ ਸਾਰਿਆਂ ਨੇ ਦੱਸਿਆ ਕਿ ਗੋਰੀ ਦੀ ਗਲਤੀ ਆ, ਤੇ ਹਾਂ ਮਨਜ਼ੂਰ ਆ। ਮੇਰਾ ਗਲਤੀ ਇਹ ਆ ਕਿ ਮੈਂ ਉਹਦੇ ਕੋਲੇ ਚਲਿਆ ਗਿਆ ਗੋਰੀ ਦੇ, ਵੀ ਯਾਨੀ ਕਿ ਗੋਰੀ ਮੇਰੇ ਪਿੰਡ ਦਾ, ਉਹ ਮੇਰੇ ਯਾਰ ਦੋਸਤ ਆ। ਮੈਂ ਇਹ ਕਿਹਾ, ਗੋਰੀ ਜੇ ਤੇ ਤੂੰ, ਮੈਂ ਬਹੁਤ ਰਾਤ ਮਿੰਨਤ ਕੀਤੀ ਕਿ ਤੂੰ ਇਹਨਾਂ ਨਾਲ ਸੀਜ਼ਨ ਲਵਾ ਦੇ, ਜਿਵੇਂ ਵੀ ਲੱਗਦਾ ਤੇਰੇ ਕੋਲੋਂ ਉੱਦਾਂ ਲਵਾ ਦੇ ਤੇ ਪੈਸੇ ਮੇਰੇ ਕੋਲ ਲੈ ਲਈਂ। ਉਹ ਕਹਿੰਦਾ ਮੈਂ ਨਹੀਂ ਲਵਾਉਣਾ। ਮੈਂ ਫਿਰ ਇਹ ਗੱਲ ਕੀਤੀ ਹੈ ਕਿ ਐਵੇਂ ਕੱਲ੍ਹ ਨੂੰ ਲੜਨਗੇ ਤੇ ਇੱਕ ਐਵੇਂ ਇੱਕ ਦੂਜੇ ਨੂੰ ਨੁਕਸਾਨ ਕਰਨਗੇ, ਤੇ ਉਹ ਕਹਿੰਦਾ ਮੈਂ ਜਾਣਾ ਹੀ ਜਾਣਾ। ਤੇ ਫਿਰ ਮੈਂ ਜ਼ਿੰਮੇਵਾਰੀ ਚੱਕੀ ਆ ਉਹਦੀ 5000 ਦੀ, ਤੇ ਬਾਕੀ ਜੀ ਜਿਹੜਾ 5000 ਆ ਉਹਨਾਂ ਦਾ ਜੀ ਰੌਲੇ 'ਚ ਹੈਗਾ। ਤੇ ਗੋਰੀ ਆਪਣੇ ਨਾਲ ਨਹੀਂ ਹੈਗਾ, ਗੋਰੀ ਕਿਤੇ ਹੋਰ ਚਲਿਆ ਗਿਆ। ਤੇ ਕਰ ਮਸ਼ੀਨ ਤੇ ਡੀਜ਼ਲ ਵਗੈਰਾ ਆ ਗਿਆ ਆਪਣਾ। ਚਲੋ ਚਲੋ, ਅੱਜ ਹੀ ਲੇਟ ਹੋ ਗਈ ਥੋੜ੍ਹੀ ਜਿਹੀ ਕੰਬਾਈਨ ਆਪਣੀ, ਕਿਉਂਕਿ ਡੀਜ਼ਲ ਦੀ ਆਹ ਬੰਦਾ ਡੀਜ਼ਲ ਲੇਟ ਥੋੜ੍ਹਾ ਜਿਹਾ ਕਰਕੇ ਦਿੰਦਾ। ਲੇਟ ਕਰਨ ਕੰਬਾਈਨ ਥੋੜ੍ਹੀ ਜਿਹੀ ਲੇਟ ਚੱਲਦੀ ਆ। ਤੇ तू रात को नहीं जाता गाँव वाले के पास का डीजल?
गाँव वालों को रात को कैसे जाऊँ? रात को अच्छा नहीं लगेगा।
तो देख, अपने को गाड़ी भी चलानी पड़ती है, ठीक है, डीजल भी लाना पड़ता है। अगर जैसे 2-3 घंटे सुबह के खराब करके लाया तो क्या लाया, उसलिए सुबह के लाया तक है तो गाड़ी जल्दी चला लिया करेंगे।
नहीं, नहीं, चलाएंगे ना।
आज रात को व्यवस्था कर लेना डीजल की।
व्यवस्था कर लेंगे, कल सुबह जल्दी चला देंगे गाड़ी।
ठीक है। हाँ।
तो ज्यादा कटेगा।
वही बात है, और क्या।
कल गाड़ी खड़ी नहीं रहेगी।
10 बजे चलती गड्डी अपनी।
कल नहीं।
काम तो फिर तेरे पता ही है कितना को निपटता है।
हाँ, वो तो है। ए भरत, इधर आ, इधर आ। भरत से इधर आ, इधर आ।
आया इधर।
अरे यहाँ तो
आया, फोटो ही लाने तेरा।
यहाँ तो आई जा। अब इससे पूरी जानकारी ले लो भरत से भी।
जानकारी तो लूंगा इसके, यही जानकारी लेनी कि डीजल कितना लेट करते हो और क्या। ये भरत सिंह आ गए जी, जिन्हें ਆਪਾਂ ਡੇਰੇ ਤੇ रह रहे हैं। पहले ये बता, डीजल कितना लेट को कर देते हो डीजल लाने के लिए? हाँ, ओ भरत सिंह।
हाँ। सत श्री अकाल, चला।
सत श्री अकाल की जरूरत ही नहीं। मेरी बात सुन, जब डीजल अपने को डालना पड़ता है गाड़ी में, आप नाइट को क्यों ला के देते डीजल है?
हाँ। वो शाम को पेमेंट की व्यवस्था नहीं हुई, इसलिए अब।
रोज का रोज 10 बजे चलती है गड्डी, इसकी चक्कर से डीजल के।
अरे तो चक्कर क्या करे, अब भरत मारी बात सुन ले, कण का गऊँ ऐसे ही ना आवे, काले तो मंडी। हाँ, यूट्यूब पे जा तू देख के बोले।
हाँ। क्या बोल रहा है?
अरे क्या वो कोई गेहूं लेके जाएगा? आज भी काट के आलोट मंडी करने के लिए सुबह पैसे आ जाएंगे अपने।
सही बात है।
हाँ।
मेरी बात, सुबह नहीं ना चक्कर, तू नाइट को पैसे किया कर, जैसे आज नाइट को करना है।
नाइट को। आज नाइट को कर लूंगा।
सही बात है।
नाइट को ले आएंगे डीजल।
हाँ, फिर सुबह 8 बजे गाड़ी चालू कर देंगे।
हाँ।
ठीक है?
ठीक है।
ਚਲ ਮੈਂ ਜਾਂਦਾ ਜੀ ਦੂਜੀ ਕੰਬਾਈਨ ਕੋਲੇ ਹੁਣ। ਅੱਜ ਪਹੁੰਚ ਗਏ ਜੀ ਆਪਾਂ Dasmesh ਕੋਲੇ। ਬਹੁਤ ਦਿਨਾਂ ਬਾਅਦ ਟਾਈਮ ਲੱਗਿਆ ਆਪਣਾ ਇਹਦੇ ਕੋਲੇ ਤੇ ਮਸ਼ੀਨ ਜੀ ਚੱਲ ਰਹੀ ਹੈ ਬਹੁਤ ਵਧੀਆ, ਇਹ ਵੀ Dasmesh ਵੀ। ਤੇ ਇਹਦਾ ਜੀ, ਇਹਦੇ 'ਚ ਦੋ ਫਾਲਟ ਪੈ ਗਏ ਆ। ਇੱਕ ਤਾਂ ਇਹਦਾ ਲਿਫਟ ਪੰਪ ਖਰਾਬ ਹੋ ਗਿਆ, ਲਿਫਟ ਨਹੀਂ ਪੂਰੀ ਚੱਕਦਾ। ਇੱਕ ਇਹਦਾ ਜੀ ਫਲੈਟ 'ਚ ਥੋੜ੍ਹਾ ਜਿਹਾ ਫਾਲਟ ਪੈ ਗਿਆ, ਫਲੈਟ ਯਾਨੀ ਕਿ ਕੱਸ ਗਿਆ। ਫਲੈਟ ਆਪਣੇ ਕੋਲ ਨਵਾਂ ਹੈਗਾ, ਉੱਪਰ ਹੀ ਪਿਆ। ਤੇ ਕੱਲ੍ਹ ਨੂੰ ਪਾਵਾਂਗੇ ਫਲੈਟ ਇਹਦਾ, ਰਾਤ ਨੂੰ ਪਾਵਾਂਗੇ। ਤੇ ਜਿੱਦਾਂ ਕਿ ਹੁਣ ਦੇਖੋ ਮਸ਼ੀਨ ਚੱਕਰ ਥੋੜ੍ਹੇ ਜਿਹੇ ਘਟਾ ਜਾਂਦੀ ਆ, ਫਲੈਟ ਕਾਰਨ ਘਟਦੇ ਆ।
ਤੇ ਆਹ ਬੰਦਾ ਨਾਲ, ਇੱਧਰ ਆ ਮਾੜਾ ਜਿਹਾ, ਇੱਧਰੋਂ। ਆਹ ਬੰਦਾ ਹੀ Dasmesh ਤੇ ਆ। ਇਹ ਦੱਸ ਵੀ ਤੂੰ ਇਹ ਮਸ਼ੀਨ ਕੀ ਕਰਦੀ ਕੀ ਆ? ਮੈਨੂੰ ਦੱਸ ਹੁਣ ਅੱਜ ਸਾਰੇ ਕਿਵੇਂ ਦੱਸ ਰਾਤ ਨੂੰ ਕੱਢਣੀਆਂ ਤੁਹਾਡੀਆਂ? ਕਿਵੇਂ ਤੋੜਦੀ ਹੈ?
ਹਾਈ ਲਾਈ ਤਾਂ।
ਕਿੰਨੇ? ਅੱਛਾ। ਰੀਲ ਦੇ ਕੱਢਦੇ ਨੇ ਕਿ ਸਾਰੀ ਮਸ਼ੀਨ ਦੇ?
ਰੀਲ ਦੇ।
ਕੱਲੀ ਰੀਲ ਦੇ?
ਹਾਂ।
ਰੀਲ ਦੇ ਨਹੀਂ ਕੱਢਦੇ ਹੁੰਦੇ, ਸਾਰੀ ਮਸ਼ੀਨ ਦੇ ਕੱਢਦੇ ਆਹੋ, ਤੇ ਤੂੰ ਆਹਨਾ ਰੀਲ ਕੱਲੀ ਦੇ ਕੱਢਦੇ ਨੇ।
ਸਾਰੀ ਮਸ਼ੀਨ ਜਿਵੇਂ ਹੀ ਲੱਗਦਾ ਬੰਦ ਹੀ। ਨਹੀਂ, ਨਹੀਂ,
ਤੂੰ ਤਾਂ ਕੱਲੀ ਰੀਲ ਵੇਹਨਾ, ਤੂੰ ਰੀਲ ਦੇ ਚੱਕਰਾਂ ਨਾਲ ਕੱਢਦੇ ਆ।
ਹਾਂ, ਮਸ਼ੀਨ ਬਹਿ ਜਾਂਦੀ ਹੈ।
ਮਸ਼ੀਨ ਨਹੀਂ ਬਹਿੰਦੀ, ਉਹ ਮਸ਼ੀਨ ਦੇ ਸਾਰੇ ਚੱਕਰ ਘਟ ਜਾਂਦੇ ਆ ਫਲੈਟ ਕਰਕੇ, ਕਿਉਂਕਿ ਸਾਰਾ ਫਲੈਟ ਸਲਿੱਪ ਮਾਰ ਜਾਂਦਾ ਹੈ।
ਹਾਂ।
ਤੇ ਉਹ ਆਪਾਂ ਟਾਈਟ ਵੀ ਕਰ ਲਿਆ, ਗੱਲ ਨਹੀਂ ਬਣੀ, ਹਨਾ। ਉਹ ਨਾ ਸਾਡਾ ਜੀ ਪਹਿਲੇ ਥੋੜ੍ਹਾ ਜਿਹਾ ਹੈਂਡਲ 'ਚ ਫਰਕ ਸੀ ਤੇ ਫਲੈਟ ਥੋੜ੍ਹਾ ਜਿਹਾ ਆਊਟ ਚੱਲਦਾ ਰਿਹਾ ਤੇ ਉਹ ਆਪਾਂ ਇਸ ਸਾਲ ਕੀਤਾ ਸਹੀ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਫਲੈਟ ਇੱਕ ਪਾਸੇ ਜ਼ਿਆਦਾ ਘਸਿਆ, ਉਹਦੇ ਕਰਕੇ ਥੋੜ੍ਹਾ ਸਲਿੱਪ ਮਾਰਦਾ। ਹੁਣ ਆਪਣੇ ਕੋਲ ਨਵਾਂ ਹੈਗਾ, ਆਪਾਂ ਉਹ ਪਾਵਾਂਗੇ। ਤੇ ਜੇ ਮੇਰੀ ਗੱਲ ਸੁਣ ਲੈ, ਹੁਣ ਤੂੰ ਸੀਜ਼ਨ ਲਾਉਣਾ, ਠੀਕ ਹੈ?
ਠੀਕ ਹੈ।
ਜੇ ਹੁਣ ਚੱਕਰ ਚੁੱਕਰ ਘਟਾਵੇ, ਨਵਾਂ ਪਾਏ, ਤੇ ਉਹਨੂੰ ਪੁੱਠਾ ਨਹੀਂ ਕਰਨਾ, ਠੀਕ ਹੈ? ਦੂਸਰੀ ਸਾਈਡ ਹੈ।
ਹਾਂ।
ਕੋਈ ਤੈਨੂੰ ਕਹੇਗਾ ਨਾ ਕੋਈ ਵੀ ਇਹਨੂੰ ਇੱਧਰ ਕਰ ਦੇ, ਕਰ ਦੇ, ਉਵੇਂ ਨਹੀਂ ਕਰਨਾ, ਠੀਕ ਹੈ? ਮੈਨੂੰ ਫੋਨ ਕਰਨਾ ਜਦੋਂ ਜਦੋਂ ਵੀ ਚੱਕਰ ਤੋੜੇ ਦਾ ਮਸ਼ੀਨ, ਤੈਨੂੰ ਮੈਂ ਸੈੱਟ ਕਰ ਦਾਂਗਾ ਫਿਰ। ਪਹਿਲੀ ਗੱਲ ਚੱਕਰ ਤੋੜਦੀ ਨਹੀਂ ਆਪਣੇ, ਉਹਦਾ ਐਡਾ ਕੁ ਪਟਾ ਹੈ, ਉਹ ਮਥਾੜੂ ਦਾ ਇੱਕ ਦੇਖਿਆ ਹੀ।
ਹਾਂ।
ਤੇ ਉਹਦਾ ਮਤਲਬ ਹੀ ਨਹੀਂ ਵੀ ਚੱਕਰ ਤੋੜ ਜੂਗੀ। ਹਾਂ, ਇਹਦਾ ਮੈਂ ਕਰਾਂਗਾ ਅੱਜ ਰਾਤ ਨੂੰ ਤੇ ਆਵਾਂਗੇ ਤੁਹਾਡੇ ਕੋਲ। ਹੁਣ ਉਹਦੀ ਮੈਂ ਸੀਲ ਵਗੈਰਾ ਪਾਈ ਏ। ਹਾਂ, ਤੇ ਹੋਰ ਇਹਦੇ ਕੀ ਫਾਲਟ ਏ? ਹੈਗਾ ਇੱਕ। ਕੀ ਹੈ?
ਕੁਛ ਨਹੀਂ।
ਕੀ ਹੈ? ਮਾੜਾ ਉੱਚੀ ਬੋਲ।
ਦਾਣੇ ਮਾਰਦੀ।
ਨਹੀਂ, ਦਾਣੇ ਮਾਰਦੀ ਏ। ਹੋਰ ਫਾਲਟ ਇਹਦਾ ਲਿਫਟ ਨਹੀਂ ਚੱਕਦਾ ਦੁਪਹਿਰੇ?
ਹਾਂ, ਲਿਫਟ, ਹਾਂ।
ਤਾਂ ਫਿਰ ਤੁਹਾਡਾ ਫਾਲਟ ਹੀ ਕੋਈ ਨਹੀਂ ਹੈਗਾ।
ਫਾਲਟ ਤੇ ਹੈਗਾ, ਇਹ ਤੈਨੂੰ ਪਤਾ ਹੀ ਹੈ ਕਿ।
ਨਹੀਂ, ਪਤਾ ਤੇ ਹੈਗਾ। ਤੇ ਤੈਨੂੰ ਮੈਂ ਪੁੱਛਦਾ ਵੀ ਕੀ ਹੋਰ ਕੀ ਨੁਕਸ ਇਹਦੇ ਚ? ਤੂੰ ਆਹਨਾ ਦਾਣੇ ਮਾਰਦੀ ਏ। ਪੰਪ ਲਿਫਟ ਨਹੀਂ ਚੱਕਦਾ ਯਾਨੀ ਕਿ ਦੁਪਹਿਰੇ, ਹਨਾ?
ਹਾਂ, ਦੁਪਹਿਰੇ ਗਰਮ ਹੋ ਜਾਂਦਾ ਨਾ।
ਹਾਂ। ਅੱਛਾ, ਵੀ ਅੱਛਾ, ਉਹ ਉਹਨੇ ਪਿੱਛੇ ਕਰ ਲਈ ਆ, ਚੱਕਰ ਕੀ ਆ?
ਕਟਾਈ ਵਿੱਚ ਘਟਾ ਜਾਂਦਾ ਕਈ ਵਾਰ ਤਾਂ। ਬਲੇਡ ਅੜ ਗਿਆ।
ਕੀ ਅੜ ਗਿਆ? ਕਿੰਦੇ ਚ? ਕਿੰਦੇ ਚ ਅੜਦਾ ਗੰਦ ਆ?
ਉਹ ਦੂਜਾ ਬਲੇਡ ਉਹ ਰੁਕ ਜਾਂਦੀ।
ਕਿਵੇਂ?
ਉਹ ਮੋਟਰ ਵਾਲਾ ਨਾ।
ਅੱਛਾ। ਹਾਂ। ਤੇ ਉਹ ਫਿਰ ਬੈਲਟ ਟਾਈਟ ਕਰੋ ਨਾ।
ਟਾਈਟ ਕੀਤੀ ਉਹਦੇ ਨਾਲ।
ਕਿਸ ਦਿਨ ਕੀਤੀ?
ਢਿੱਲੀ ਫਿਰ ਹੋ ਗਈ, ਕਰਨੇ ਟਾਈਟ।
ਹਾਂ?
ਕਰਨੀ ਪੈਣੀ ਟਾਈਟ।
ਤਾਂ ਫਿਰ ਇਹ ਕੰਮ ਕੀਤਾ ਕਰੋ ਜਾਂ ਦੱਸਿਆ ਕਰੋ ਮੈਨੂੰ ਕਹਿੰਦੇ।
ਉਹ ਕਈ ਵਾਰ ਲੱਕੜ ਲੁੱਕੜ ਹੁੰਦੀ ਨਾ, ਝੰਡੀਆਂ ਹੀ ਚਲਾਉਂਦੇ ਨੇ ਬਹੁਤੀ।
ਹਾਂ।
ਉਹ ਤਾਂ ਲੱਕੜ ਵਿੱਚ ਕਈ ਵਾਰ ਆ ਜਾਂਦੀ ਹੈ।
ਅੱਛਾ।
ਤਾਂ ਰੁਕ ਜਾਂਦੀ ਹੈ।
ਵੀ ਇੱਕ ਮੋਟਰ ਦੀ ਬੈਲਟ ਦਾ ਹੈਗਾ, ਇੱਕ ਇਹਦਾ ਪੰਪ ਏ। ਹਾਂ।
ਇੱਕ ਫਲਾਈਟ ਟਾਇਰ ਚੇਂਜ ਕਰਨਾ ਹੈ।
ਅੱਛਾ। ਤੇ ਚੱਕਰ ਹੁਣ ਤਾਂ ਨਹੀਂ ਤੋੜਦੀ ਵੀ?
ਹਾਈ ਤੋੜਦੀ ਹੈ।
ਹਾਈ ਤਾਂ ਲਾਈ ਫਿਰਦੇ ਏ। ਹਾਂ। ਥੋੜੇ ਥੋੜੇ ਘੱਟ ਕਰਦੀ ਏ। ਦੁਪਹਿਰੇ ਨਾ ਬਾਸਕਟ ਥੋੜੀ ਢਿੱਲੀ ਕਰਦੀ ਕਰੋ। ਕਰਦੇ ਏ।
ਹੁਣ ਮੈਂ ਜਾ ਸਕਦਾ ਹਾਂ? ਹੁਣ ਛਾਵੇਂ ਨਾ, ਮੈਂ ਮਸ਼ੀਨ ਦੇ ਨਾਲ ਨੇੜੇ ਰਿਹਾ ਕਰ। ਜੇ ਇੱਥੇ ਛਾਵੇਂ ਖੜ ਗਿਆ ਕਰ, ਉੱਧਰ ਦੂਰ ਨਾ ਗਿਆ ਕਰ, ਠੀਕ ਹੈ?
ਨਹੀਂ, ਉਹ ਮਸ਼ੀਨ ਪੱਟੀ।
ਹਾਂ, ਫਿਰ ਪਿੱਛੇ ਕਈ ਵਾਰ ਬੰਦੇ ਨੂੰ ਕੋਈ ਉੱਤੇ ਆਵਾਜ਼ ਵੂਜ ਆਉਂਦੀ ਹੁੰਦੀ, ਬੰਦੇ ਨੂੰ ਪਤਾ ਲੱਗ ਜਾਂਦਾ। ਡੈਕ ਕਿਉਂ ਨੀ ਲਾਉਂਦੇ ਇਹ?
ਡੈਕ ਤੋਂ ਮੋਬਾਈਲ ਲੋ ਹੋ ਜਾਂਦੇ ਨੇ।
ਕਿੰਦੇ?
ਦੋਵੇਂ।
बन गया वीडियो?
वीडियो बन रहा है।
बन रहा है।
तुम्हारा कौन सा गाँव है?
भीम।
भीम? ये कितने बीघों का प्लाट है ये वाला?
ये पूरा वहाँ से वहाँ तक?
नहीं, तुम्हारा, तुम्हारा।
अपना 10 एक बसवा है।
1 बीघे से ज़्यादा?
आधा।
क्या?
आधा बीघा।
नहीं, आधे से ज़्यादा है।
आधा बीघा ही तो है ना।
आधे से ज़्यादा है।
अरे, यो यहाँ से यो वहाँ तक।
कहाँ के?
वो अलग है वो।
हाँ।
वो अलग है।
पूरा टोटल कितना है?
ये वहाँ से वहाँ तक सब ये। अभी तो बहुत जमीन है यहाँ पे।
नहीं, नहीं यार, ये दोनों टुकड़े।
दोनों तो बीघा हुए है।
पूरा बीघे से यार भैया ज़्यादा है।
अरे यार।
हाँ? 1.5 बीघे के आसपास में है।
कौन बीघा ही है?
हाँ?
1 बीघा भी।
1 बीघा? हाँ। देख ले, सही बताना, यूट्यूब पे जाएगा तू।
सही, सही, यूट्यूब पे।
हाँ।
ये यार, पान डाल तो है यार ये।
क्या?
पान डाल तो है।
हाँ। ਠੀਕ ਹੈ, ਆਹ ਦੇਖ, ਤੁਹਾਡੀ ਬੈਲਟ ਸਲਿੱਪ ਮਾਰਦੀ ਹੈ, ਠੀਕ ਹੈ, ਟਾਪ ਤਾਂ ਕਰਦੀ ਆ, ਸਮਝ ਲੱਗ ਗਈ ਆ?
ਠੀਕ ਹੈ।
ਕਟਰ ਵਾਲੀ। ਇਹ ਤੁਹਾਨੂੰ ਕਰਾਂਗੇ ਸ਼ਾਮ ਨੂੰ। ਤੁਹਾਡੇ ਮਾਲਕ ਕਿੱਥੇ ਰਹਿੰਦੇ ਆ?
ਮਾਲਕ ਵੇਖੋ ਨਾ।
ਇੱਧਰੋਂ ਮਾੜਾ ਜਿਹਾ। ਜਿਹੜਾ ਤੁਹਾਡਾ ਮਾਲਕ ਇੱਕ ਹੋਰ ਹੈ ਨਾਲ, ਉਹ ਕਿੱਥੇ ਰਹਿੰਦਾ?
ਹਾਂ।
ਉਹ ਨਹੀਂ ਤੁਹਾਨੂੰ ਦੱਸਦਾ ਮਸ਼ੀਨ ਕੋਲੇ ਆ ਕੇ ਕਿ ਵੀ ਇਹਦਾ ਫਾਲਟ ਹੈ ਇਹਦੇ 'ਚ?
ਨਹੀਂ, ਉਹ
ਹਾਂ, ਨਹੀਂ ਦੱਸਦਾ ਤੁਹਾਨੂੰ ਆ ਕੇ?
ਸਾਨੂੰ ਆਪ ਨਹੀਂ ਵੇਖਣਾ ਪੈਂਦਾ।
ਅੱਛਾ, ਵੀ ਹੁਣ ਆ ਦੇਖ, ਜਿਵੇਂ ਮੈਂ ਹੁਣ ਅੱਜ ਮਸ਼ੀਨ ਕੋਲੇ ਆਇਆ, ਮੇਰਾ ਟਾਈਮ ਮੈਂ ਬੜੀ ਮੁਸ਼ਕਲ ਹੀ ਕੱਢਿਆ, ਤੇ ਆਹ ਦੇਖ ਟਾਪ ਕਰਦੀ ਹੈ, ਜਿਵੇਂ ਵਿੱਚੋਂ ਵਿੱਚੋਂ ਤੇਜ਼ ਕਰਦੇ ਆ ਤਾਂ ਤੁਸੀਂ।
ਹਾਂ।
ਇਹ ਇੱਕ ਤਾਂ ਬੈਲਟ ਦਾ ਕਾਰਨ ਹੈ ਥੋੜ੍ਹਾ ਜਿਹਾ, ਠੀਕ ਹੈ, ਬੈਲਟ ਸਲਿੱਪ ਮਾਰੇਗੀ ਤੇ ਕਰੂਗੀ ਮੈਂ ਮੋਟਰ, ਕਿਉਂਕਿ ਮੋਟਰ ਵਾਲਾ ਕਟਰ ਕਿਹੜਾ ਹੈਵਲ ਵਾਲਾ ਹੈ।
ਹਾਂ।
ਇਹ ਇੱਕ ਤਾਂ ਇਹ ਤੈਨੂੰ ਸ਼ਾਮ ਨੂੰ ਕਰਕੇ ਦੇਣਾ, ਇੱਕ ਇਹਦਾ ਲਿਫਟ ਪੰਪ, ਇੱਕ ਇਹਦਾ ਦੂਸਰਾ ਉਹ ਕਰਨਾ ਫਲੈਟ ਵਾਲਾ, ਤਿੰਨ ਕੰਮ ਨੇ। ਤੇ ਰਾਤ ਨੂੰ ਆਪਣੀ ਜੇ 8 ਵਜੇ ਮਸ਼ੀਨ ਬੰਦ ਹੁੰਦੀ ਤਾਂ ਆਪਾਂ 8 ਵਜੇ ਆ ਕੇ ਕਰਾਂਗੇ, ਠੀਕ ਹੈ?
ਠੀਕ ਹੈ।
ਤੇ ਮੈਂ ਉਹਦੇ ਕੋਲੇ ਜਾਂਦਾ ਹੁਣ, ਦੂਸਰੀ ਮਸ਼ੀਨ ਕੋਲੇ। ਆਪਣੇ ਜੀ ਜਿੰਨੇ ਵੀਰ ਵੀ ਵੀਡੀਓ ਦੇਖਦੇ ਆ, ਜਿੱਦਾਂ ਕੋਈ ਬਾਹਰ ਹੈ, ਬਾਹਰ ਦੀ ਕੰਟਰੀ 'ਚ ਜਾਂ ਕਿਤੇ ਵੀ ਜਾਂ ਪਾਕਿਸਤਾਨ 'ਚ, ਸਾਰੇ ਮੇਰੇ ਵੀਰਾਂ ਬਹੁਤ ਬਹੁਤ ਧੰਨਵਾਦ ਜੀ। ਤੇ ਜਿਉਂਦੇ ਵੱਸਦੇ ਰਹੋ। ਤੇ ਇੱਦਾਂ ਹੀ ਜੀ ਆਪਾਂ ਨੂੰ ਜੀ ਬਾਹਰੋਂ ਇੱਕ ਆਪਣੇ ਵੀਰ ਦਾ ਫੋਨ ਆਇਆ, ਉਹਨਾਂ ਦਾ ਬਹੁਤ ਧੰਨਵਾਦ ਜੀ। ਕਿ ਆਪਾਂ ਨੂੰ ਕਹਿੰਦੇ ਵੀ ਤੁਹਾਡੇ ਨਾਲ ਗੱਲ ਕਰਕੇ ਬਹੁਤ ਖੁਸ਼ੀ ਹੋਈ ਆ ਸਾਨੂੰ, ਬਹੁਤ ਵਧੀਆ ਲੱਗਿਆ ਕਿ ਕਿੱਦਾਂ ਕਿ ਬਹੁਤ ਕਹਿੰਦੇ ਵੀ ਅਸੀਂ ਬਹੁਤ ਟਾਈਮ ਦੇ ਤੁਹਾਡੀ ਵੀਡੀਓ ਵਗੈਰਾ ਦੇਖਦੇ, ਅੱਜ ਤੋਂ ਤਕਰੀਬਨ 2-3 ਸਾਲ ਪਹਿਲੇ ਦੇਖਦੇ, ਨੰਬਰ ਨਹੀਂ ਮਿਲਿਆ ਉਹਨਾਂ ਨੂੰ ਤੇ ਕੱਲ੍ਹ ਨੰਬਰ ਮਿਲਿਆ ਜੀ, ਕੱਲ੍ਹ ਉਹਨਾਂ ਨਾਲ ਗੱਲ ਕੀਤੀ ਆ, ਬਹੁਤ ਖੁਸ਼ ਹੋਏ। ਕਹਿੰਦੇ ਬਾਈ ਜੀ ਸਾਨੂੰ ਤੁਹਾਡੇ ਨਾਲ ਗੱਲ ਕਰਕੇ ਬਹੁਤ ਮਜ਼ਾ ਆਇਆ, ਬਹੁਤ ਵਧੀਆ ਲੱਗਿਆ ਸਾਨੂੰ। ਤੇ ਕਹਿੰਦੇ ਜੀ ਇੱਦਾਂ ਹੀ ਅਸੀਂ ਫੋਨ ਤੁਹਾਨੂੰ ਕਰਦੇ ਰਹਾਂਗੇ। ਤੇ ਆਪਾਂ ਜੀ ਨੰਬਰ ਉਹਨਾਂ ਕਰ ਲਿਆ ਸੇਵ। ਤੇ ਹੁਣ ਆਪਾਂ ਨੂੰ ਜਦੋਂ ਵੀ ਵੀਰ ਮੇਰਾ ਫੋਨ ਕਰੂ, ਮੈਨੂੰ ਕਹਿੰਦਾ ਮੈਂ ਤੁਹਾਨੂੰ ਕੋਈ ਗਿਫਟ ਸੈਂਡ ਕਰੂੰਗਾ, ਭੇਜੂੰਗਾ ਗਿਫਟ ਵਗੈਰਾ। ਤੇ ਕਹਿੰਦਾ ਕਿ ਤੁਹਾਨੂੰ ਮੈਂ ਕਰਾਂਗਾ, ਕੋਈ ਆਪਣਾ ਬੰਦਾ ਇੱਥੇ ਦੇਖਿਆ ਜੇ ਕੋਈ ਬਾਹਰ ਦੀ ਕੰਟਰੀ 'ਚ। ਉਹਨਾਂ ਨੇ ਆਪਾਂ ਨੂੰ ਨਾਂ ਦੱਸਿਆ, ਪਤਾ ਨਹੀਂ ਕਿਹੜੀ ਕੰਟਰੀ ਦੱਸਿਆ। ਆਪਾਂ ਹੁਣ ਦੁਬਾਰਾ ਲਾ ਕੇ ਫੋਨ ਪੁੱਛਾਂਗੇ ਕਿਹੜੀ ਕੰਟਰੀ 'ਚ ਆ। ਤੇ ਆਪਾਂ ਨੂੰ ਕਹਿੰਦੇ ਜੀ ਤੁਹਾਨੂੰ ਕੁਛ ਕਰਾਂਗੇ ਜੀ ਆਪਾਂ, ਤੇ ਆਪਾਂ ਨੂੰ ਭੇਜਣਗੇ ਕੋਈ ਗਿਫਟ ਵਗੈਰਾ ਜ਼ਰੂਰ ਦੇਣਗੇ। ਤੇ ਆਪਾਂ ਵੈਸੇ ਮੰਗਿਆ ਨਹੀਂ ਉਹਨਾਂ ਕੋਲੋਂ, ਕਿ ਆਪਾਂ ਉਹਨਾਂ ਨੇ ਇਹ ਨਹੀਂ ਕਿਹਾ ਕਿ ਸਾਨੂੰ ਗਿਫਟ ਹੈ, ਕਿ ਵੀ ਕੋਈ ਗੱਲ ਨਹੀਂ, ਤੁਹਾਡੇ ਨਾਲ ਗੱਲ ਹੋ ਗਈ, ਇੰਨਾ ਹੀ ਬਹੁਤ ਧੰਨਵਾਦ ਤੁਹਾਡਾ, ਗਿਫਟ ਦੀ ਆਪਾਂ ਨੂੰ ਜ਼ਰੂਰਤ ਹੀ ਨਹੀਂ ਜੀ। ਤੇ ਆਪਾਂ ਹੁਣ ਚੱਲਦੇ ਹਾਂ ਜੀ ਮਥਾੜੂ ਕੋਲੇ, ਉੱਥੇ ਲੈ ਕੇ ਚੱਲਦੇ ਹਾਂ Dasmesh ਦਾ ਜਾਏ ਸੀ। ਇਹਦੇ 'ਚ ਥੋੜ੍ਹੇ ਜਿਹੇ ਫਾਲਟ ਹੈਗੇ ਸੀ ਦੋ ਤਿੰਨ, ਉਹ ਆਪਾਂ ਜੇ ਰਾਤ ਨੂੰ ਕਰਾਂਗੇ ਜੀ ਸੈੱਟ। ਤੇ ਸਾਹਮਣੇ ਟਰਾਲੀ ਜਾ ਰਹੀ ਹੈ ਜੀ। ਕੀ ਬਣਿਆ ਫਿਰ, ਉਹ ਕਿਹੜਾ ਵੱਢਿਆ ਜਾ ਕੇ ਇਹ ਤੋਂ ਪਹਿਲਾਂ ਆਉਣ ਕੇ?
ਉਹ ਲੰਮਾ।
ਕਿੰਨੇ ਵਿੱਘੇ ਨੇ ਉਹ?
वो कितने बीघे ना भैया?
कितना?
कितना है?
कितना के वो? वो चलो।
है भैया।
बापू बूपू हाथ ले भैया।
कितना बीघा है वो?
दो है?
हाँ, वो हेटा लहसुन है ना, चार क्यारा लहसुन का है, बत्ती है।
ठीक है। ये कितने बीघे का प्लाट है?
लंबा है, लंबा मतलब लंबा लंबा है।
ये कितना, 4 बीघो ये?
ये तीन है, अणके हेटा वाला लहसुन है।
अच्छा।
कई, 8 हीरा लहसुन का अणमें ने बत्ती है। ये 1 बीघो हेटा है, 2 बीघा और हेटा है हमारे।
ठीक है, ठीक। ये नहीं काटना?
हाँ, यो अणमें कुछ है।
ये भी काटेंगे?
हाँ।
ये किनका है? हाँ। ये किसका है? ਪਹਿਲਾਂ ਬੀੜੀ ਪੀ ਲੈਣ ਦੇ। ਹਾਂ। ਇਹ ਕਿਹਦਾ? ਬੀੜੀ ਨਹੀਂ ਛੱਡ ਰਹੀ ਇਹਨਾਂ ਨੇ ਨਾ, ਥਾਂ ਕੰਮ ਭਾਵੇਂ ਦੱਸਣ ਬਾਅਦ ਚ।
10 ਵੀਘੇ ਤਾਂ ਹੀ ਭਰਨੇ ਨੇ।
ਹਾਂ, 10 ਵਿੱਘੇ ਨੇ।
ਠੀਕ ਹੈ, 10 ਵੀਘੇ।
10 ਨੇ। ਜਦੋਂ ਆਪਾਂ MP ਆਉਣੇ ਆ ਨਾ, ਉਦੋਂ ਬੁੱਢਾ ਹੋ ਜਾਣਾ ਇੱਧਰ ਵੇਖ ਕਿਵੇਂ, ਤੇ ਜਦੋਂ ਪਿੰਡ ਜਾਣਾ ਉਦੋਂ ਸਹੀ ਹੋ ਜਾਣਾ। ਇਹ ਕੀ ਹਿਸਾਬ ਕਿਤਾਬ ਹੈ? ਹੈਂ, ਇਹ ਕੀ ਹਿਸਾਬ ਕਿਤਾਬ ਹੈ?
ਦਾੜ੍ਹੀ ਵੱਡੀ ਹੋ ਗਈ ਨਾ।
ਕੀ ਚੱਕਰ ਹੈ?
ਦਾੜ੍ਹੀ ਵੱਡੀ ਹੋ ਗਈ।
ਦਾੜ੍ਹੀ ਤਾਂ ਵੱਡੀ ਹੋ ਗਈ ਹੈ। ਤੇ MP ਆ ਕੇ ਕੀ ਫਰਕ ਕੀ ਪੈ ਜਾਂਦਾ?
मशीन को ही मालूम पड़ जाए, फोन भी मालूम पड़ जाएगा।
ਹਾਂ, ਹਾਂ, ਸਹੀ ਬਾਤ ਹੈ। ਸਹੀ ਹੈ।
ਧੂੜ ਘੱਟਾ ਜ਼ਿਆਦਾ ਹੁੰਦਾ ਹੈ।
ਹਾਂ, ਇਹ ਆ ਗਿਆ ਮਥਾੜੂ ਕੋਲੇ, ਸਾਹਮਣੇ ਚੱਲ ਰਹੀ ਆ। ਆਹ ਥੋੜ੍ਹਾ ਸਾਹਮਣੇ ਦੇਖੋ ਜੀ, ਉਹ ਚੱਲ ਰਹੀ ਆ, ਇੱਧਰ ਦਾਣੇ ਕੱਢ ਰਿਹਾ। ਬਸ ਕੰਮ ਹੈਗਾ ਜੀ ਇੱਥੇ ਤਕਰੀਬਨ ਇੱਕ ਹਫ਼ਤੇ ਦਾ ਕੰਮ ਹੈ, ਜੇਕਰ ਆਪਾਂ ਕਰੀਏ ਸਹੀ ਤਰੀਕੇ ਨਾਲ, ਤੇ ਨਹੀਂ ਤਾਂ ਆਪਾਂ ਜੀ ਜਾਣਾ ਜੀ 30 ਤਰੀਕ ਨੂੰ ਇੱਥੋਂ ਕੰਬਾਈਨ ਕੱਢਣੀ ਆ। ਵੱਟਾਂ ਹੀ ਬੜੇ ਗਲਤ ਪਾਈਆਂ ਇਹਨਾਂ ਨੇ, ਹਨਾ, ਐਂ ਤਾਂ ਹੀ ਵੱਢ ਲਓ। ਹਾਂ ਜੀ। ਲੰਮਾ ਤੇ ਹੈਗਾ, ਜ਼ਰੂਰਤ ਨੇ ਵੱਟਾਂ ਨਹੀਂ ਤੇ ਨਿਕਾਲਣੀ ਹੈ ਉਹਨਾਂ, ਐਂ ਤੇ ਹੀ ਵੱਢ ਲੈ। ਕਿਸ ਤਰ੍ਹਾਂ, ਠੀਕ ਹੈ ਕੰਮ?
ਦੋ ਗੇੜੇ ਆਏ ਤਾਂ ਹੀ ਆਉਂਦੇ।
ਆ ਦੇਖੋ ਜੀ, ਕਣਕ ਤੁਹਾਨੂੰ ਦਿਖਾਉਂਦੇ, ਕਣਕ ਕਿੰਨੀ ਖੜੀ ਆ ਜੀ MP ਦੇ ਵਿੱਚ, ਕਣਕ ਬਹੁਤ ਖੜੀ ਆ ਜੀ। ਤੇ ਇੱਥੋਂ ਆਪਾਂ ਪਤਾ ਹੀ ਕਿਉਂ ਜਾਣਾ, ਇੱਥੋਂ ਇਹਦੇ ਕਾਰਨ ਜਾਣਾ ਹੈ ਕਿ ਇੱਥੇ ਰੇਟ ਘੱਟ ਹੈ, ਰੇਟ ਘੱਟ ਕਾਰਨ ਆਪਾਂ ਜਾਣਾ ਇੱਥੋਂ, ਨਹੀਂ ਤਾਂ ਸੀਜ਼ਨ ਇੱਥੇ ਵੀ ਲਾ ਸਕਦੇ। ਜੇਕਰ 1000 ਜਾਂ 900 ਹੁੰਦਾ ਤੇ ਸੀਜ਼ਨ ਲਾਉਣ ਦਾ ਇੱਥੇ ਨਜ਼ਾਰਾ ਵੱਖਰਾ ਹੀ ਆਊਗਾ MP ਦੇ ਵਿੱਚ। ਬਾਕੀ ਇੰਨਾ ਰੇਟ ਨਹੀਂ ਚੱਲ ਰਿਹਾ। ਆਪਾਂ ਜਾਂਦੇ ਜੀ ਟਰਾਲੀ ਵਾਲਿਆਂ ਕੋਲੇ, ਦਾਣੇ ਵਾਲਿਆਂ ਕੋਲੇ ਸਾਹਮਣੇ।
ਆ ਦੇਖੋ ਜੀ, ਇੱਥੇ ਬੋਰ ਆ ਕੀਤੇ ਹੋਏ ਆ, ਮੱਛੀ ਮੋਟਰ, ਛੋਟੇ ਛੋਟੇ ਬੋਰ ਆ। ਤੇ ਲਾਈਟ ਦਾ ਤਾਂ ਆਪਾਂ ਨੂੰ ਇਹ ਨਹੀਂ ਪਤਾ ਵੀ ਕਿੱਥੋਂ ਕਰ ਕੁਰ ਕੇ ਜੁਗਾੜ ਲੈ ਆਂਦੇ। ਸਾਨੂੰ ਤਾਂ ਕਿਤੇ ਕੋਈ ਖੰਭਾ ਨਹੀਂ ਦਿਸਿਆ, ਨੇੜੇ ਟਰਾਂਸਫਾਰਮਰ ਨਹੀਂ ਦਿਸਿਆ। ओ, कितने बिघे हैं ये? कितने बीघे हैं? कितना बीघा ये? ये वाला?
आप देख लो, आपको पता है।
नहीं, मैं तो देख रहा हूँ। कितना? दो है? ज्यादा है। हाँ, कितना? दो बोल रहा है। दो ही है, ज्यादा थोड़ा सा। हाँ, कितना ज्यादा है? तीन है ना? वो तो थोड़ा ही है, वो कितना है ये? थोड़ा से कम है। ये कितना है? दो है ये। ਦੇਖੋ ਜੀ, ਤੁਹਾਨੂੰ ਆਪਾਂ ਦਿਖਾਉਂਦੇ, ਵੱਟਾਂ ਦੇਖੋ ਕਿੰਨੀਆਂ ਚੱਲ ਰਹੀਆਂ ਆ। ਧੂੜ ਹੀ ਬਹੁਤ ਆ ਰਹੀ ਆ ਉੱਪਰ। ਵੱਟਾਂ ਕਰਕੇ ਮਸ਼ੀਨ ਹੌਲੀ ਚੱਲ ਰਹੀ ਹੈ ਜੀ, ਨਹੀਂ ਮਸ਼ੀਨ ਨੇ ਆਉਣਾ ਸੀ ਜੀ ਪੂਰੇ ਹਾਈ 'ਚ। ਦੇਖੋ ਵੱਟਾਂ ਕਿੰਨੀਆਂ ਇੱਥੇ ਖੇਤ ਦੇ ਵਿੱਚ ਹੈ। ਇਹ ਵੱਟਾਂ ਗਲਤ ਪਾਈਆਂ ਹੋਈਆਂ, ਮੱਧਰੇ ਲੋਟ, ਖੇਤ ਲੰਮਾ ਆ। ਦੇਖੋ ਇੱਧਰ ਨੂੰ ਐ ਕਰਕੇ ਤੇ ਵੱਟਾਂ ਮੱਧਰੀਆਂ। ਤੇ ਇਹ ਖੇਤ ਲਗਭਗ ਜ਼ਮੀਨ ਹੋਊਗੀ ਇਹ 3 ਵਿੱਘਾ, 3 ਨੂੰ 2 ਦੱਸਦੇ ਆ। ਦੇਖੋ, 1, 2, 3 ਵਿੱਘੇ ਆ ਟੋਟਲ। ਤੇ ਬਾਕੀ ਇਹ ਹੈ, ਕੱਲ੍ਹ ਦਾ ਆਪਾਂ ਜੀ ਤੁਰ ਤੁਰ ਕੇ ਤੁਹਾਨੂੰ ਕੱਲ੍ਹ ਦੀ ਆਪਾਂ ਕਿੰਨੀ ਕਮਾਈ ਹੋਈ ਆ ਐਮਪੀ ਦੇ ਵਿੱਚ, ਆਪਾਂ ਤੁਹਾਨੂੰ ਇਹ ਦੱਸਦੇ ਆ ਇੱਥੇ ਕੀ ਕੁਝ ਕਮਾਇਆ ਕੱਲ੍ਹ ਆਪਾਂ। ਕੱਲ੍ਹ ਦੇਖੋ ਜੀ, ਆਪਾਂ ਵਿੱਘੇ ਵੱਢੇ ਆ ਜੀ 17, ਟੋਟਲ 17 ਵਿੱਘੇ ਵੱਢੇ ਆ। 5000 ਦਾ ਤੇਲ ਪੀ ਗਈ ਆ ਤੇ 5 ਦਾ ਤੇਲ ਪੀਤਾ ਤੇ ਉਹਦੇ ਵਿੱਚ ਆਪਾਂ ਨੂੰ ਜੀ 4000 ਰੁਪਇਆ ਪ੍ਰੋਫਿਟ ਆਈ ਆ। 4000 ਵਿੱਚ 1000 ਰੁਪਇਆ ਸਾਡਾ ਖਰਚਾ ਸ਼ਾਮ ਦਾ, ਯਾਨੀ ਕਿ ਰੋਟੀਆਂ ਦਾ ਤੇ ਦੁੱਧ ਦਾ, ਹੋਰ ਆਟੇ ਦਾ ਬਹੁਤ ਖਰਚਾ ਹੈ। ਉਹਦੇ ਯਾਨੀ ਕਿ 3000 ਰੁਪਇਆ ਦਿਹਾੜੀ ਪਾਈ ਆ ਮਸ਼ੀਨ ਨੇ ਕੱਲ੍ਹ। ਤੇ ਹੁਣ ਅੱਜ ਪਤਾ ਚੱਲਦਾ, ਅੱਜ ਕਹਿੰਦਾ ਹੈਗਾ 30 ਕੁ ਵਿੱਘੇ ਹੈਗੇ ਆ। ਜੇਕਰ 30 ਵਿੱਘੇ ਵੱਢਦੀ ਆ ਫਿਰ ਆਪਾਂ ਨੂੰ 10 ਆ, ਤੇ ਜੇਕਰ 15 ਵੱਢਦੀ ਆ ਫਿਰ 4000 ਪੈਂਦੀ ਆ। ਤੇ ਜੇਕਰ ਇਕੱਠਾ ਹੋਵੇ ਫਿਰ ਦਿਹਾੜੀ 15,000, 15 ਪਲੱਸ ਪੈ ਸਕਦੀ ਹੈ, ਯਾਨੀ ਕਿ ਟੁੱਟਵਾਂ ਹੋਵੇ ਤੇ ਫਿਰ ਤਾਂ ਉਹ 5000, 20 ਵਿੱਘੇ ਵਾਲਾ 5000 ਰੁਪਈਆ ਬਚੂਗਾ 20 ਵਿੱਘਿਆਂ ਦਾ। ਆਹ ਦੇਖੋ ਵੱਟਾਂ ਦੇਖੋ ਕਿਵੇਂ ਆ।
ਅੱਜ ਦਾ ਆਪਣਾ ਇੰਨਾ ਹੀ ਬਲੌਗ ਆ ਜੀ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ 'ਚ। ਉਦੋਂ ਤੱਕ ਮੇਰੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਤੇ ਜਵਾਨੀਆਂ ਮਾਣੋ। ਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।